ਪਹਿਲਾ ਮੈਂ ਗੁਰਦਾਸਪੁਰ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਤੇ ਨਮਸਕਾਰ ਅੱਜ ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਖੁਸ਼ਖਬਰੀ ਲੈ ਕੇ ਆਇਆ ਕਿਉਂਕਿ ਮੇਰੇ ਮਨ ਦੇ ਵਿੱਚ ਹਮੇਸ਼ਾ ਇਹ ਸੋਚ ਰਹਿੰਦੀ ਆ ਕਿ ਰਿਆਕਾਲਪੁਰਖ ਨੇ ਕੋਈ ਸਮਾਂ ਦਿੱਤਾ ਕਿ ਉਹ ਸਮਾਂ ਲੋਕਾਂ ਦੀ ਬਿਹਤਰੀ ਲਈ ਔਰ ਜੀਵਨ ਸਤਾਰ ਲੋਕਾਂ ਦੇ ਜੀਵਨ ਸਤਾਰ ਨੂੰ ਉੱਪਰ ਚੁੱਕਣ ਲਈ ਵਰਤਿਆ ਜਾਵੇ ਅੱਜ ਉਸ ਲੜੀ ਦੇ ਵਿੱਚ ਮੈਨੂੰ ਅਲਾਕਾ ਵਾਸੀਆਂ ਨਾਲ ਇਹ ਗੱਲ ਸਾਂਝੇ ਕਰਕੇ ਧਾਰਸ਼ ਵੀ ਆ ਮਨ ਨੂੰ ਤਸੱਲੀ ਵੀ ਆ ਕਿ ਜਿਹੜੀ ਸਾਡੇ ਸ਼ਹਿਰ ਦਾ ਵਿਕਾਸ ਕਈ ਸਾਲਾਂ ਤੋਂ ਰੁਕਿਆ ਸੀਗਾ ਔਰ ਖਾਸ ਕਰਕੇ ਲੋਕਾਂ ਦੇ ਪਾਣੀ ਦੇ ਨਿਕਾਸ ਦੀ ਕਈ ਏਰੀਆ ਦੇ ਵਿੱਚ ਪ੍ਰੋਬਲਮ ਸੀਗੀ ਸੀਵਰੇਜ ਦੀ ਘਾਟ ਸੀ ਵਾਟਰ ਸਪਲਾਈ ਦੀ ਘਾਟ ਸੀ ਅੱਜ ਉਹ ਜਿਹੜੀ ਸੀਵਰੇਜ ਕਈ ਇਲਾਕੇ ਐਸੇ ਸੀ ਜਿਹੜੇ ਮਿਹਨਤਕਸ਼ ਲੋਕਾਂ ਦੇ ਇਲਾਕੇ ਨੇ ਜਿੱਥੇ ਪਾਣੀ ਦਾ ਨਿਕਾਸ ਨਹੀਂ ਲੋਗ ਆਰਥਿਕ ਤੌਰ ਤੇ ਉਹਨੇ ਮਜ਼ਬੂਤ ਨਹੀਂ ਪਰ ਇਹਨਾਂ ਸਹੂਲਤਾਂ ਤੋਂ ਵਾਂਝੇ ਸੀ ਅੱਜ ਆਈਟੀਆਈ ਫਾਰ ਬॉयਜ਼ ਜਿਹੜਾ ਗਰਦਾਸਪੁਰ ਦਾ ਏਰੀਆ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਮੰਗ ਕਰਦੇ ਸੀ ਮੈਂ ਸਮਝਣਾ ਮੰਗ ਰਹੇ ਉਹਦੀ ਜ਼ਰੂਰਤ ਸੀ ਕਿ ਇਸ ਇਲਾਕੇ ਦੇ ਵਿੱਚ ਸੀਵਰੇਜ ਪਾਇਆ ਜਾਵੇ ਤਾਂ ਕਿ ਪਾਣੀ ਦਾ ਨਿਕਾਸ ਵਧੀਆ ਤਰੀਕੇ ਨਾਲ ਹੋ ਸਕੇ ਸੋ ਪਰਮੇਸ਼ਵਰ ਦੀ ਅਤਾਲਪੁਰਪ ਦੀ ਮਿਹਰ ਦੇ ਨਾਲ ਔਰ ਲੋਕਾਂ ਦੇ ਅਸ਼ੀਰਵਾਦ ਨਾਲ ਅੱਜ ਅਰਬਨ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ ਵਿੱਚੋਂ 10 ਕਰੋੜ ਰੁਪਇਆ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਆਈਟੀਆਈ ਬॉयਜ਼ ਦੇ ਵਿੱਚ ਸੀਵਰੇਜ ਕੁਆਲਟੀ ਮਨਜ਼ੂਰ ਹੋ ਗਿਆ ਇਸ ਲਈ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਰਜੋਜ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਬਹੁਤ ਪੁਰਾਣੀ ਜਿਹੜੀ ਲੋਕਾਂ ਦੀ ਲੋੜ ਸੀ ਜ਼ਰੂਰਤ ਸੀਗੀ ਜਿਹੜੇ ਲੋਕੀ ਇਹ ਸਹੂਲਤ ਤੋਂ ਵਾਂਝੇ ਸਨ ਔਰ ਸਾਰੇ ਆਈਟੀਆਈ ਦਾ ਏਰੀਆ ਫੋਰ ਬॉयਜ਼ ਜੀਟੀ ਰੋਡ ਤੋਂ ਲੈ ਕੇ ਖੱਬੇ ਸੱਜੇ ਇਹ ਸਾਰਾ ਜਿਹੜਾ 10 ਕਰੋੜ ਰੁਪਏ ਇਹਦੇ ਲਈ ਮਨਜ਼ੂਰ ਹੋ ਗਿਆ ਔਰ ਇਹਦੇ ਜਿਹੜੀ ਟੈਕਨੀਕਲ ਅਸੈਸਮੈਂਟ ਵਾਸਤੇ ਪ੍ਰੋਜੈਕਟ ਜਿਹੜਾ ਚਲੇ ਗਿਆ ਔਰ ਮੈਂ ਆਸ ਕਰਦਾ ਕਿ ਇਸ ਮਹੀਨੇ ਦੇ ਅਖੀਰ ਦੇ ਵਿੱਚ ਇਹਦੇ ਜਿਹੜੇ ਟੈਂਡਰ ਨੇ ਉਹ ਲਾਤੇ ਜਾਣਗੇ ਸੋ ਤਕਰੀਬਨ 21-22 ਦਿਨ ਟੈਂਡਰ ਨੂੰ ਲੰਘਦਣ ਕੁਝ ਫਾਰਮੈਲਿਟੀਜ਼ ਹੋਰ ਹੁੰਦੀਆਂ ਨੇ ਉਹ ਕਰਨ ਤੋਂ ਬਾਅਦ ਜੁਲਾਈ ਐਂਡ ਤੱਕ ਇਹ ਜਿਹੜਾ ਸੀਵਰੇਜ ਦਾ ਕੰਮ ਹੈ ਆਲਟੀਆਈ ਦੇ ਰੇ ਏਰੀਆ ਦਾ ਉਹ ਸਾਰਾ ਕੰਪਲੀਟ ਹੋਏਗਾ ਇੱਕ ਇੱਕ ਗਲੀ ਉਦੇ ਵਿੱਚੋਂ ਲਈ ਜਾਊਗੀ ਔਰ ਘਰਾਲੂ ਇਹਦੇ ਪਾਣੀ ਦੇ ਨਿਕਾਸ ਦੀ ਪ੍ਰੋਬਲਮ ਪਿਛਲੇ ਕਈ ਸਾਲਾਂ ਤੋਂ ਸੀਗੀ ਉਹ ਦੂਰ ਹੋਵੇਗੀ ਦੂਸਰੀ ਮੇਰੀ ਬੇਨਤੀ ਆ ਕਿ ਇਸ ਤੋਂ ਇਲਾਵਾ ਕਈ ਸਾਰੇ ਹੋਰ ਇਲਾਕੇ ਗੁਰਦਾਸਪੁਰ ਦੇ ਨਗਰ ਕਾਉਂਸਲ ਦੀ ਲਿਮਟ ਦੇ ਵਿੱਚ ਨੇ ਜਿਹੜੇ ਹਜੇ ਵੀ ਸੀਵਰੇਜ ਤੋਂ ਵਾਂਝੇ ਨੇ ਮੇਰੀ ਮਰਾਦ ਨਵੀਂਪੁਰ ਕਲੋਨੀ ਆ ਉਹ ਇਲਾਕੇ ਹਿੱਸਾ ਵਾ ਘਰਾਲਾ ਦਾ ਹਿੱਸਾ ਵਾ ਕੋਠੇ ਘਰਾਲਾ ਵਾ ਇਸ ਤੋਂ ਇਲਾਵਾ ਕੁਝ ਏਰੀਆ ਬਾਬੂਵਾਲ ਦਾ ਰਹਿ ਗਿਆ ਸੋ ਉਹਨਾਂ ਵਾਲੇ ਸਮੇਂ ਦੇ ਵਿੱਚ ਮੇਰੀ ਫੇਰ ਪਰ ਜ਼ੋਰ ਕੋਸ਼ਿਸ਼ ਰਹੂਗੀ ਕਿ ਇਹਨਾਂ ਇਲਾਕੇ ਲਈ ਵੀ ਮੈਂ ਪੈਸੇ ਮਨਜ਼ੂਰ ਕਰਾ ਕੇ ਲਿਆ ਕੇ ਦਵਾ ਤਾਂ ਕਿ ਵਾਟਰ ਸਪਲਾਈ ਸੀਵਰੇਜ ਬੋਰਡ ਜਿਹੜਾ ਉਹ ਇਸ ਕੰਮ ਨੂੰ ਸ਼ੁਰੂ ਕਰ ਸਕੇ ਔਰ ਦੂਸਰੀ ਇੱਕ ਹੋਰ ਐਸੀ ਇਹ ਸਹੂਲਤ ਸਿੱਧੀ ਜਿਹਦੇ ਤੋਂ ਲੋਕ ਵਾਂਝੇ ਨੇ ਸਾਡਾ ਸ਼ਹਿਰ ਦਾ ਬਹੁਤ ਜ਼ਿਆਦਾ ਹਿੱਸਾ ਐਸਾ ਜਿਹਦੇ ਨੂੰ ਵਾਟਰ ਸਪਲਾਈ ਨਹੀਂ ਹੈਗੀ ਔਰ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਬੋਰ ਨੇ ਕੋ 70 ਫੁੱਟ ਤੋਂ ਲੈ ਕੇ 80 ਫੁੱਟ ਤੱਕ ਜਾਂ 90 ਫੁੱਟ ਤੱਕ ਸੋ ਪਾਣੀ ਬਹੁਤ ਜ਼ਿਆਦਾ ਪੀਣ ਵਾਸਤੇ ਠੀਕ ਨਹੀਂ ਹੁੰਦਾ ਔਰ ਲੋਕਾਂ ਨੂੰ ਕਈ ਵਾਰੀ ਬਿਮਾਰ ਹੋਣ ਦਾ ਵੀ ਡਰ ਰਹਿੰਦਾ ਸੋ ਉਸ ਲੜੀ ਦੇ ਵਿੱਚ ਮੈਂ ਕੋਸ਼ਿਸ਼ ਕਰਕੇ ਗੁਰਦਾਸਪੁਰ ਸ਼ਹਿਰ ਨੂੰ ਜਿਹੜਾ ਅੰਮ੍ਰਿਤ ਟੂ ਸਕੀਮ ਹੈ ਉਹਦੇ ਵਿੱਚ ਉਹਨੂੰ ਅਪਰੂਵ ਕਰਾ ਲਿਆ ਗਿਆ ਔਰ 36 ਕਿਲੋਮੀਟਰ ਜਿਹੜੀ ਲਾਈਨ ਹੈ ਵਾਟਰ ਸਪਲਾਈ ਦੀ ਉਹ ਜਿਹੜੀ ਆ ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਖੁਸ਼ਾਈ ਜਾਊਗੀ ਔਰ ਇਹਦੇ ਤੇ ਤਕਰੀਬਨ 23.45 ਕਰੋੜ ਰੁਪਇਆ ਖਰਚ ਆਉਣ ਦਾ ਅਨੁਮਾਨ ਹੈ ਔਰ ਮੈਨੂੰ ਅੱਜ ਦੱਸ ਦਿਆ ਖੁਸ਼ੀ ਹੋ ਰਹੀ ਆ ਕਿ ਇਸ 23 ਕਰੋੜ 45 23 ਕਰੋੜ ਕਰੋੜ 23 ਕਰੋੜ 45 ਲੱਖ ਵਿੱਚੋਂ 18 ਕਰੋੜ ਦੇ ਜਿਹੜੇ ਟੈਂਡਰ ਨੇ ਉਹ ਲੱਗੇ ਨੇ ਔਰ ਉਹ 26 ਨੂੰ ਇਹ ਟੈਂਡਰ ਜਿਹੜੇ ਨੇ ਖੋਲਤੇ ਜਾਣਗੇ ਸੋ ਇੱਕ ਮਹੀਨਾ ਤੁਸੀਂ ਹੋਰ ਲਾ ਲਓ ਫਾਰਮੈਲਿਟੀਜ਼ ਪੂਰੀ ਕਰ ਦਿਆਂ ਕਿਉਂਕਿ ਪਹਿਲਾਂ ਫਾਰਮੈਲਿਟੀਜ਼ ਪੂਰੀ ਹੋਣ ਗਿਆ ਫਿਰ ਪਾਈਪ ਦੀ ਇਨਸਪੈਕਸ਼ਨ ਹੋਊਗੀ ਜਿਹਨੂੰ ਕੰਮ ਅਲੋਟ ਹੋਊਗਾ ਤੋਂ ਉਹ ਸਾਰਾ ਕਾਰ ਕਰਾ ਕੇ ਇਹ ਵੀ ਜਲਾਈ ਅਖੀਰ ਜੁਲਾਈ ਅਗਸਤ ਪਹਿਲੇ ਹਫਤੇ ਦੇ ਵਿੱਚ ਸ਼ੁਰੂ ਹੋ ਜਾਊਗਾ ਔਰ ਇਹਦੇ ਵਿੱਚ ਜਿਹੜੇ ਸ਼ਹਿਰ ਦੇ ਏਰੀਆ ਨੇ ਨਵੀਂ ਕੋਲਾ ਨਵੀਂਪੁਰ ਕਲੋਨੀ ਆ ਬਾਬੋ ਵਾਲਾ ਮਾਨਕੌਰ ਸਿੰਘ ਜੇਲ੍ਹ ਰੋਡ ਤੇ ਚੱਲੇ ਜਾਂਦੇ ਜਾਂ ਹਸਪੀਟਲ ਦੇ ਵਾਲੇ ਦਵਾਲੇ ਵਾਲਾ ਹਿੱਸਾ ਵਾ ਨਿਊ ਗੋਬਿੰਦ ਨਗਰ ਦਾ ਔਰ ਇਹ ਸੇ ਦੇ ਰਿਹਾ ਮਿਲਕ ਪਲਾਨ ਜਿਹੜਾ ਵੇਰਕਾ ਮਿਲਕ ਪਲਾਨ ਦਾ ਜੀਟੀ ਰੋਡ ਦੇ ਇਹਦੇ ਵਾਲੇ ਦੁਆਲੇ ਵਾਲਾ ਹਿੱਸਾ ਸੋ ਇਹ ਸਾਰੇ ਜਿਹੜੇ ਨੇ ਇਹ ਕਵਰ ਹੋਣਗੇ ਸੋ ਇਹ ਦੋਨੋਂ ਪ੍ਰੋਜੈਕਟ ਵਾਟਰ ਸਪਲਾਈ ਔਰ ਸੀਵਰੇਜ ਬੋਰਡ ਜਿਹੜਾ ਉਹ ਕਰੂਗਾ ਇਹਨਾਂ ਨੂੰ ਬਕਾਇਦਾ ਪੈਸੇ ਮੈਹਿਬੇ ਨੂੰ ਟ੍ਰਾਂਸਫਰ ਕਰਤੇ ਜਾਣਗੇ ਔਰ ਇਹ ਜਿਹੜਾ ਕੰਮ ਹੈ ਪ੍ਰੋਜੈਕਟ ਜਿਹੜਾ ਕਰਕੇ ਇਹਨਾਂ ਨੂੰ ਕੰਪਲੀਟ ਕਰੂਗਾ ਔਰ ਮੈਨੂੰ ਅੱਜ ਦੱਸਦੇ ਆ ਖੁਸ਼ੀ ਹੈ ਕਿ ਇਹ ਛੋਟੇ-ਛੋਟੀਆਂ ਬੁਲਦੀ ਸਹੂਲਤਾਂ ਸਗੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜਾਂ ਜਿਹੜੇ ਉਹ ਲੋਕ ਜਿਹੜੇ ਪਿੱਛੇ ਸੱਤਾ ਦੇ ਵਿੱਚ ਸੀਗੇ ਉਹਨਾਂ ਨੇ ਇਹਨੂੰ ਅਣਗੌਲਿਆ ਰੱਖਿਆ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਔਰ ਲੋਕਾਂ ਦੇ ਜ਼ਿੰਦਗੀ ਦੇ ਬਿਹਤਰੀਨ ਸਾਲ ਜਿਹੜੀਆਂ ਚੀਜ਼ਾਂ ਅੱਜ ਤੋਂ ਕੁਝ ਸਾਲ ਪਹਿਲਾਂ ਮਿਲਣੀਆਂ ਚਾਹੀਦੀਆਂ ਸੀਗੀਆਂ ਉਹ ਅੱਜ ਮਿਲੀਆਂ ਇਹ ਤੋ ਹੀ ਸੰਭਵ ਹੋ ਸਕਿਆ ਕਿ ਬਾਹੀ ਦੇ ਵਿੱਚ ਇੱਕ ਪੰਜਾਬ 'ਚ ਬਦਲਾਅ ਆਇਆ ਔਰ ਉਸ ਬਦਲਾਅ ਦੇ ਸਦਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਜਿਹਦੀ ਅਗਵਾਈ ਮਾਰਯੋਗ ਮੋਦੀ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਔਰ ਉਹਨਾਂ ਨੇ ਆਮ ਆਦਮੀ ਦੇ ਦਿਲ ਦੀ ਸਾਰ ਲੈਂਦੇ ਹੋਏ ਇਹ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਨੇ 10 ਕਰੋੜ ਰੁਪਇਆ ਆਈਟੀਆਈ ਫਾਰ ਬॉयਜ਼ ਸੀਵਰੇਜ ਵਾਸਤੇ ਖਰਚਾ ਜਾਊਗਾ ਔਰ 18 ਕਰੋੜ ਰੁਪਇਆ ਵਾਟਰ ਸਪਲਾਈ ਵੀ ਖਰਚਾ ਜਾਊਗਾ ਟੋਟਲ ਅਮਾਉਂਟ ਤਾਂ ਕਈ ਕਰੋੜ 45 ਲੱਖ ਰੁਪਇਆ 36 ਕਿਲੋਮੀਟਰ ਜਿਹੜੀ ਆ ਲਾਈਨ ਜਿਹੜੀ ਆ ਹੋਊਗੀ ਸੋ ਇਹੋ ਜਿਹੀ ਮੈਂ ਪਰਮੇਸ਼ਵਰ ਅੱਗੇ ਇਹਨੂੰ ਅਰਦਾਸ ਕਰਨਾ ਕੀ ਪ੍ਰਮਾਤਮਾ ਹਮੇਸ਼ਾ ਬਲ ਬਖਸ਼ੇ ਲੋਕਾਂ ਦੇ ਮੁੱਦੇ ਜਿਹੜੇ ਨੇ ਚੁੱਕਦੇ ਰਹੀਏ ਔਰ ਉਹਨਾਂ ਨੂੰ ਹੱਲ ਕਰਾਉਂਦੇ ਰਹੀਏ ਇੱਕ ਵਾਰ ਫਿਰ ਮੈਂ ਆਪਣੇ ਨਾਗਰਿਕਾਂ ਨੂੰ ਗੁਰਦਾਸਪੁਰ ਵਾਸੀਆਂ ਨੂੰ ਹਮੇਸ਼ਾ ਆਪਣਾ ਪਰਿਵਾਰ ਸਮਝਿਆ ਮੇਰੇ ਪਰਿਵਾਰ ਦਾ ਹਿੱਸਾ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਦੇਰ ਰਾਜਨੀਤੀ ਕਰਾਂਗਾ ਮੇਰੀ ਰਾਜਨੀਤੀ ਮੇਰੀ ਸੱਤਾ ਲੋਕਾਂ ਦੀ ਸੇਵਾ ਲਈ ਲੋਕਾਂ ਦੇ ਜੀਵਨ ਸਾਰ ਨੂੰ ਉੱਪਰ ਚੁੱਕ ਲਈ ਹੋਏਗੀ ਨਾ ਕਿ ਪਿਛਲੇ ਸਾਲਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਇਸ ਸੱਤਾ ਦਾ ਦੂਰੀ ਵਿਉ ਕਰਕੇ ਉਸ ਵਕਤ ਦੇ ਲੀਡਰਾਂ ਨੇ ਆਪਣੇ ਆਪ ਦੇ ਵਿੱਚ ਇਹਨੂੰ ਇੱਕ profession ਬਣਾਇਆ ਸੀ ਇੱਕ ਵਪਾਰ ਬਣਾਇਆ ਸੀਗਾ ਅੱਜ ਉਸ ਕڑی ਨੂੰ ਤੋੜਦੇ ਹੋਏ ਸੱਤਾ ਉਹ ਰਾਜਨੀਤੀ ਨੂੰ ਲੋਕਾਂ ਦੀ ਸੇਵਾ ਵੱਲ ਸਮਰਪਿਤ ਰਾਜਨੀਤੀ ਜਿਹੜੀ ਆ ਉਹ